ਜਵਾਕਾਂ ਨੂੰ ਜ਼ਹਿਰ ਖਵਾਉਂਦਾ।
ਭੁੱਖੇ ਮਰਦੇ ਕੀ ਕਰੀਏ? ਹੱਥ ਲੱਤ ਗਲ ਗਈ।
ਓ ਯਾਰ। ਜੇ ਭੁੱਖੇ ਜਵਾਕਾਂ ਨੂੰ ਜ਼ਹਿਰ ਖਵਾਉਂਦਾ।
ਜਵਾਕ ਮਾਰਨੇ ਆ, ਜਵਾਕ।
ਭੁੱਖੇ ਮਰਦੇ ਕੀ ਕਰੀਏ? ਹੱਥ ਲੱਤ ਗਲ ਗਈ।
ਓ ਯਾਰ। ਜੇ ਭੁੱਖੇ
ਜਵਾਕ ਮਾਰਨੇ ਆ, ਜਵਾਕ ਮਾਰਨੇ ਆ।
ਮੇਰੀ ਬਾਂਹ ਹੱਥ ਮੈਂ ਭੱਜਦਾ ਨਹੀਂ ਯਾਰ।
ਆ ਨੇੜੇ ਲੈ, ਨੇੜੇ ਲੈ, ਹਾਂ ਹਾਂ।
ਦੇਖ, ਲੱਤ ਗਲ ਗਈ ਸਾਲੀ।
ਨਸ਼ਾ ਵੇਚਣਾ। ਸਬਜ਼ੀ ਲਾ ਲੈ ਯਾਰ, ਤੂੰ ਸਬਜ਼ੀ ਲੈ ਕੇ ਵੇਚ ਲੈ।
ਆ ਪਿਆ ਭੈਣ ਚੋਦਾ ਜਿਹੜਾ ਮੁੜ ਕੇ ਚੱਕੇ, ਹੋਰ ਦੱਸ।
ਨਾ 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 ਨਾ।
ਸਬਜ਼ੀ ਲਿਆ ਕੇ
ਹੁਣ ਬਾਈ ਇੱਕ ਨੰਬਰ ਮੈਂ ਆ ਕਰੀ।
ਇੱਕ ਵਾਰ ਤਾਂ ਬੰਦੇ ਬਖਸ਼ੀ ਦੇ ਨਾਲ ਤੁਸੀਂ ਕਹਿੰਦਾ।
100 ਨੰਬਰ ਤੇ ਇਹ ਜਦੋਂ 6, ਪਤਾ ਕੀ ਹੈ ਬਾਬਾ, ਜਦੋਂ ਸਾਲ ਭਰ ਅੰਦਰ ਲਾਇਆ ਆ, ਜਮਾ ਅਕਲ ਆਜੂ ਬਾਬਾ।
ਕਰ ਲਓ, ਮਿਹਨਤ ਕਰ ਲਓ।
ਜਗਸੀਰ, ਗੱਲ ਹੁਣ ਲੈ, ਮੇਰੀ ਗੱਲ ਹੁਣ। ਆ
ਕੋਈ ਸਮਝੌਤਾ ਨਹੀਂ ਬਾਬਾ, ਮੈਨੂੰ ਤਾਂ ਲੱਖਾਂ ਦਿੰਦੇ ਸੀ, ਮੈਂ ਤਾਂ ਉਦੋਂ ਨਹੀਂ ਵਿਕਿਆ, ਇਹ ਤਾਂ ਫੇਰ ਫੁੱਦੂ ਚੀਜ਼ਾਂ ਨੇ।
ਤਾਂ ਹੁਣ ਲੈ ਯਾਰ।
ਹਾਂ।
ਕੋਈ ਉਹ ਨਹੀਂ ਕਰਦਾ ਮੈਂ।
ਹੈਲੋ।
ਹੱਥ ਬੰਨ੍ਹ ਕੇ ਬੇਨਤੀ ਆ। ਠੀਕ ਆ ਬਾਈ।
ਸਾਨੂੰ ਤੀਜੇ ਦਿਨ ਫੋਨ ਆ ਜਾਂਦਾ ਵੀ ਤੁਸੀਂ ਪੰਜਵੇਂ ਦਿਨ ਲੈ ਕੇ ਆਉਣਾ ਇੰਨਾ ਮਾਲ।
ਕੌਣ?
ਤੁਸੀਂ।
ਇਹ।